ਇੰਨਾ ਫਾਇਦਾ ਬਈ ਆ ਸੰਗਲੀ ਪਾਈ ਦਾ, ਜੇ ਕਈ ਵਾਰ ਨਾ ਪੈਨ ਆਪਣੀ ਟੁੱਟ ਜੇ ਬਹੁਤ ਤੋਂ ਆਹ ਸੰਗਲੀ ਕਸੀ ਜਾਂਦੀ ਹੈ, ਲਿੰਕ ਉਰਾਂ ਆਉਣ ਨਹੀਂ ਦਿੰਦੀ ਲਿੰਕ ਨੂੰ ਉਰਾਂ ਨੂੰ ਬਾਹਰ ਨੂੰ। ਇੱਥੋਂ ਤੱਕ ਹੀ ਆਊਗਾ ਤੇ ਵਧਾਈ ਪੂਰੀ ਐ ਲਿੰਕ ਬਾਹਰ ਨਹੀਂ ਨਿਕਲਦੀ, ਸੰਗਲੀ ਕਸੀ ਜਾਂਦੀ ਹੈ। ਭਲਾ ਪੈਨ ਟੁੱਟ ਵੀ ਜਾਵੇ ਫੇਰ ਵੀ ਆਪਣਾ ਟਰੈਕਟਰ ਉਵੇਂ ਵਾਈ ਜਾਊਗਾ ਜਾਂ ਘਰੇ ਆ ਜਾਊਗਾ। ਟਾਇਰਾਂ ਦੀ ਸੇਫਟੀ ਰਹਿੰਦੀ ਹੈ, ਪੈਨ ਟੁੱਟ ਵੀ ਜਾਵੇ ਤਾਂ। ਨਵੇਂ ਟਰੈਕਟਰ ਆਉਂਦੇ ਤਾਂ ਚੱਲ ਦੂਜੂ ਆਉਂਦਾ, ਕਿੱਲੀ ਜਿਹੀ ਪੈ ਜਾਂਦੀ ਹੈ ਨਾ ਇੱਥੇ ਸਾਈਡ 'ਤੇ। ਇਹ ਨੀਵੇਂ ਮਾਡਲ ਉਨਾਹਠ ਗਿਆਰਾਂ ਹੋ ਗਏ, ਹੋਰ ਕੋਈ ਟਰੈਕਟਰ ਉਹਦੇ ਐ ਸੰਗਲੀ ਪਵਾ ਲਏ ਬਈ ਲਿੰਕਾਂ ਦੇ ਵਿੱਚ। ਜਦੋਂ ਆਪਾਂ ਹਲ ਪਾ ਲੈਂਦੇ ਹਾਂ, ਸੰਗਲੀ ਨੂੰ ਪੂਰਾ ਟਾਈਟ ਕਰਦੇ ਜਿਵੇਂ ਆ ਮੈਂ ਹਾਂ ਨਟ ਪਾ ਕੇ ਐ ਜੇ ਆਹ ਸੰਗਲੀ ਪਾ ਤੀ ਜਿਹੜੀ ਆ ਆਪਣੇ ਮੱਝਾਂ ਦੇ ਪਾਈ ਹੁੰਦੀ ਆ। ਆਹ ਕੁੰਡੇ ਲਾ ਤੇ, ਉਹਨੇ ਕੁੰਡਿਆਂ ਨੂੰ ਪੂਰਾ ਟਾਈਟ ਕਰਕੇ ਸੰਗਲੀ ਕੁੰਡੇ ਪਾ ਤੇ ਆ। ਹੁਣ ਭਲਾ ਜੇ ਪੈਨ ਟੁੱਟ ਵੀ ਗਈ ਤੇ ਆ ਉਰਾਂ ਨੂੰ ਨਹੀਂ ਆਉਂਦੀ ਜੀ ਆਪਣੀ ਲਿੰਕ, ਭਾਵੇਂ ਬਿਨਾਂ ਲਿੰਕਾਂ ਤੋਂ ਬਾਹਰ ਵਾਈ ਚੱਲ ਵੀ, ਇੰਨੀ ਕੁ ਸੇਫਟੀ ਹੈ। ਓਕੇ ਬਾਈ।